ਦਸ ਅਵਤਾਰਾਂ ਦੀ ਕਰੂੰ ਸਿਫਤ ਲਗਾ ਕਰ ਰੀਝ, ਵਿਦਿਆ ਹੋਵੇ ਜਗਤ ਚੋਂ ਬੀਜ ਧਰਮ ਦਾ ਬੀਜ।
ਮਹਿਮਾ ਬਾਬੇ ਨਾਨਕ ਦੀ ਆਦਿ ਗੁਰ ਥਰੜ ਪੰਥ ਦੇ ਵਾਲੀ, ਦੋਵੇਂ ਨੈਣ ਰਸੀਲੇ ਜੀ, ਮੂੰਹੋਂ ਫੁੱਲ ਕਿਰਦੇ ਮੱਥੇ ਤੇ ਲਾਲੀ।
ਇੱਕ ਰੱਬ ਨੂੰ ਜਪਦੇ ਸੀ ਗੁਰਾਂ ਨੇ ਕਮਰ ਕੁਫਰ ਦੀ ਤੋੜੀ। ਦਸ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਬਈ ਗੁਰੂ ਅੰਗਦ ਦੂਸਰੇ ਦੀ ਬੜਾ ਦਿਲ ਨਰਮ ਸੱਚੇ ਦੇ ਤਾਰੇ, ਬੜੇ ਜਾਣ ਸੁਖਾਲੇ ਜੀ ਗੁਰਮੁਖਾਂ ਗੁਰਮੁਖੀ ਅੱਖਰ ਉਚਾਰੇ।
ਲਿਖ ਕਲਮ ਤਾਰੀਫਾਂ ਕੀ ਅਨਕ ਪਾਟ ਬੋੜੀ ਕਾਗਜ਼ੀ ਥੋੜੀ। ਦਸ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਗੁਰੂ ਅਮਰਦਾਸ ਜੀ ਨੇ ਦੂਈ ਕਰ ਦੂਰ ਮਕਾਤੀ ਰੌਲੀ, ਹੱਥ ਧਰਮੀ ਪੁਰਸ਼ ਦਿਆਂ ਗਈ ਬਣ ਗੋਇੰਦਵਾਲ ਦੀ ਬੌਲੀ।
ਕਰਿਆ ਸ਼ੁਰੂ ਆਨੰਦਾਂ ਨੂੰ ਵੇਦ ਦੀ ਰੀਤ ਪੁਰਾਣੀ ਛੋੜੀ। ਦਸ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਉਸ ਬਸਰ ਦੀ ਛੱਪੜੀ ਤੇ ਆਣ ਗੁਰ ਰਾਮਦਾਸ ਜੀ ਟਿਕਲੇ, ਤਲ ਸ਼ਕਤੀ ਵਾਲਾ ਸੀ ਕਾਲੇ ਕਾਂ ਵੜ ਕੇ ਬੱਗੇ ਹੋ ਨਿਕਲੇ।
ਜਲ ਠਾਠਾਂ ਮਾਰਦਾ ਜੀ ਸਿਉਨੇ ਦਾ ਮੰਦਰ ਕੁਟੀ ਹੇਠ ਰੋੜੀ। ਦਸ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਦੇਖ ਲਾਟਾਂ ਨਿਕਲਦੀਆਂ ਦੂਰ ਤੋਂ ਸੇਠ ਲਾਹੌਰੀ ਲਰਜਣ, ਬੈਠ ਤੱਤੀਆਂ ਤਵੀਆਂ ਤੇ ਸਾਰਾ ਦਿਨ ਮਾਲਾ ਫੇਰੀ ਗੁਰ ਅਰਜਨ।
ਨੇੜੇ ਸ਼ਾਹੀ ਮਸਜਿਦ ਦੇ ਮੱਚੀ ਗਈ ਸ਼ਾਮ ਤੀਕਰਾਂ ਲੋੜੀ। ਦਸ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਕੈਦੀ ਛੱਡ ਲੈ ਗਵਾਲੀਅਰ ਦੇ ਜਹਾਂਗੀਰ ਛਟਵੇਂ ਗੁਰਾਂ ਦੇ ਪਖਸੇ, ਫਿਰ ਮਾਤਾ ਸੁਲੱਖਣੀ ਨੂੰ ਪੁੱਤਰ ਸਤ ਮਿਹਰਬਾਨ ਹੋ ਬਖਸ਼ੇ।
ਸਾਤਾ ਬਣ ਗਿਆ ਏਕੇ ਦਾ ਸਰਕ ਗਿਆ ਹਾਥ ਤਿਬਕ ਗਈ ਕੋੜੀ। ਦਸ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਉਹ ਗੁਰੂ ਸਤਵੇਂ ਕੋਲੇ ਜੀ ਮੁੰਡਿਆਂ ਦੀ ਟੰਡਲੀ ਮਹਾਰਾਜੋਂ ਆਜੇ, ਭੁੱਖੇ ਢਿੱਡ ਨੂੰ ਵਜਾਉਂਦੇ ਸੀ ਪੱਖੀ ਵਸ ਜੱਟ ਸੀ ਬਣਾ ਤੇ ਰਾਜੇ।
ਇਹਨਾਂ ਸਿੱਧੂਆਂ ਬਰਾੜਾਂ ਦੀ ਮਾਨ ਤੇ ਭੁੱਲਰਾਂ ਵਕਾਤੀ ਘੋੜੀ। ਦਸਾਂ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਹਰ ਕ੍ਰਿਸ਼ਨ ਗੁਰੂ ਨੇ ਜੀ ਛਟੀ ਰੱਖ ਸਿਰ ਤੇ ਹਸ਼ਾਰਾ ਕੀਤਾ, ਗੂੰਗਾ ਲੜਕਾ ਮੈਰਿਆਂ ਦਾ ਚਟਾਪਟ ਲੱਗ ਗਿਆ ਸੁਣਾਵਣ ਗੀਤਾ।
ਖੜਾ ਪੁੱਟ ਪੁੱਟ ਬੋਲੇ ਜੀ ਵਿਖਾਤੀ ਸ਼ਕਤੀ ਜ਼ਬਾਨ ਮਰੋੜੀ। ਦਸਾਂ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਗੱਲਾਂ ਔਰੰਗਜ਼ੇਬ ਦੀਆਂ ਬਾਦਸ਼ਾਹ ਜਗਤ ਉਲਾਮਾ ਖੱਟ ਲਿਆ, ਗੁਰੂ ਤੇਗ ਬਹਾਦਰ ਦਾ ਸੀਸ ਸਦ ਚੌਂਕ ਚਾਂਦਨੀ ਕੱਟ ਲਿਆ।
ਇਹਨਾਂ ਨਿਤ ਦਿਆਂ ਜ਼ੁਲਮਾਂ ਨੇ ਦਿੱਤੀ ਪੱਟ ਮੁਗਲ ਰਾਜ ਦੀ ਮੋੜੀ। ਦਸਾਂ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।
ਥਾਣਾ ਸਿੰਘ ਜਗਮੇਲ ਦੀਆਂ ਰਜਬ ਅਲੀ ਪਾਸ ਲੱਗਦੀਆਂ ਵਾਰਾਂ, ਪਰ ਵਾਰ ਵਾਰਤਾ ਸੀ ਕਰੇ ਦਸਮੇਸ਼ ਦੇਸ਼ ਦੀਆਂ ਪਿਆਰਾਂ।
ਕੰਧੀ ਲਾਲਚਣਾ ਤੇ ਸੀ ਡੋਲ ਗਿਆ ਤਨ ਤੇ ਬ੍ਰਾਹਮਣ ਕੋੜੀ, ਡੋਲ ਗਿਆ ਤਨ ਤੇ ਬ੍ਰਾਹਮਣ ਕੋੜੀ।
ਦਸਾਂ ਸੱਚਿਆਂ ਸਤਿਗੁਰਾਂ ਦੀ ਸਭਾ ਵਿੱਚ ਸਿਫਤ ਸੁਣਾਵੇ ਜੋੜੀ।